ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਸੰਗਰੂਰ ਲੋਕ ਸਭਾ ਹਲਕਾ ਇਸ ਵਾਰ ਜੋ ਸਮੀਕਰਨ ਵਿਖਾ ਰਿਹਾ ਹੈ, ਉਸ ਨੂੰ ਦੇਖ ਕੇ ਅੰਦਾਜ਼ਾ ਲਗਾਉਣਾ ਸੌਖਾ ਨਹੀਂ ਕਿ ਵੋਟਰ ਦੇ ਦਿਲ ਵਿੱਚ ਕੀ ਹੈ। ਮੌਜੂਦਾ ਸਿਆਸੀ ਹਾਲਾਤ ਦੇ ਤਹਿਤ ਮੈਦਾਨ 'ਚ ਜਿਹੜੇ ਉਮੀਦਵਾਰ ਨੇ, ਉਹਨਾਂ 'ਚ ਆਮ ਆਦਮੀ ਪਾਰਟੀ ਨੇ bhagwant maan ਤੇ ਫਿਰ ਤੋਂ ਭਰੋਸਾ ਜਤਾਇਆ ਹੈ, ਜੋ ਪਿਛਲੀ ਵਾਰ ਵੱਡੀ ਲੀਡ ਦੇ ਨਾਲ ਇੱਥੋਂ ਜੇਤੂ ਰਹੇ ਨੇ, ਅਤੇ ਹਾਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਦੇਵ ਸਿੰਘ ਢੀਂਡਸਾ ਦੀ ਥਾਂ ਅਕਾਲੀ ਦਲ ਨੇ ਇਸ ਵਾਰ ਨਵੇਂ ਜੋਸ਼ ਉਹਨਾਂ ਦੇ ਬੇਟੇ ਸਾਬਕਾ ਖਜ਼ਾਨਾ ਮੰਤਰੀ ਤੇ ਪੰਜ ਵਾਰ ਦੇ ਵਿਧਾਇਕ ਪਰਮਿੰਦਰ ਸਿੰਘ ਢੀਂਡਸਾ ਨੂੰ ਮੁਕਾਬਲੇ ਵਿੱਚ ਉਤਾਰਿਆ ਹੈ।
ਦੇਖੋ, congress ਦੇ ਸਾਰੇ ਧੱਕਿਆਂ ਦੇ ਬਾਵਜੂਦ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਰਿਜ਼ਲਟ ਕਾਫੀ ਠੀਕ ਰਿਹਾ। ਸਾਡੇ ਹੰਡਿਆਏ ਦੇ ਵਿੱਚ ਵੀ ਤੇਰਾਂ ਚੋਂ ਛੇ ਜਿੱਤੇ ਨੇ, ਖਨੌਰੀ ਦੇ ਵਿੱਚ ਵੀ ਤੇਰਾਂ ਚੋਂ ਛੇ ਜਿੱਤੇ ਨੇ, ਮੂਨਕ ਦੇ ਵਿੱਚ ਤੇਰਾਂ ਚੋਂ ਸੱਤ ਜਿੱਤੇ ਨੇ ਤੇ ਦਿੜਬੇ ਵਿੱਚ ਤੇਰਾਂ ਚੋਂ ਜਿਹੜਾ ਹੈ ਤਿੰਨ ਦੋ ਜਿੱਤੇ ਨੇ। ਸੋ ਇਸ ਕਰਕੇ ਹੁਣ ਅਸੀਂ ਦੇਖਾਂਗੇ ਵੀ ਕਿਸ ਤਰੀਕੇ ਦੇ ਨਾਲ ਅਸੀਂ ਕਰ ਸਕਦੇ ਹਾਂ।
bhagwant maan ਆਪਣੀ ਲੋਕਪ੍ਰਿਯਤਾ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਉਹਨਾਂ ਦੀਆਂ ਵੋਟਾਂ ਕੱਟਣ ਉਹਨਾਂ ਦੇ ਹੀ ਸਾਥੀ ਰਹੇ ਜੱਸੀ ਜਸਰਾਜ ਬਾਗੀ ਹੋ ਕੇ ਐਲ ਆਈ ਪੀ ਵੱਲੋਂ ਮੈਦਾਨ 'ਚ ਆ ਗਏ ਨੇ। ਪੂਰਾ ਨਾਂ ਜਸਰਾਜ ਸਿੰਘ ਲੌਂਗੀਆ ਹੈ, ਜੋ bhagwant maan ਦੇ ਦਾਅਵਿਆਂ ਦੀ ਲਗਾਤਾਰ ਹਵਾ ਕੱਢਣ 'ਚ ਲੱਗੇ ਨੇ।
ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ 'ਚ ਚੋਣ ਲੜੇ ਪਰ ਹਾਰ ਗਏ ਤੇ ਹੁਣ ਵੱਖੋ-ਵੱਖ ਬਿਆਨਬਾਜ਼ੀਆਂ ਦੇ ਰਾਹੀਂ bhagwant maan ਦਾ ਜਲੂਸ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ।
ਤੋਂ bhagwant maan ਤੇ ਤੋਂ ਤਾਜ਼ਾ ਤਾਜ਼ਾ ਗੁਨਾਹ ਹੋਇਆ ਤੇ ਗੱਦਾਰੀ ਹੋਈ ਹੈ Punjab ਨਾਲ। ਇੱਕ ਰੈਵੋਲੂਸ਼ਨ ਜਿਹੜੀ ਸਾਡੀ ਉਮਰ ਦੇ ਮੁੰਡਿਆਂ ਨੇ, ਮੇਰੇ ਤੋਂ ਦਸ ਸਾਲ ਛੋਟਿਆਂ ਨੇ, ਪੰਦਰਾਂ ਸਾਲ ਛੋਟਿਆਂ ਨੇ, ਮੇਰੇ ਤੋਂ ਵੱਡਿਆਂ ਨੇ ਤਾਂ ਸਾਰਿਆਂ ਨੇ, ਉਹਨਾਂ ਨੇ ਵੀ ਕਾਫੀ ਚਿਰਾਂ ਬਾਅਦ ਦੇਖਿਆ ਹੋਊਗਾ ਵੀ ਪੂਰਾ Punjab ਲੜਿਆ, ਐਨ ਆਰ ਆਈ ਲੜੇ, Punjab ਦਾ ਹਰ ਘਰ, ਹਰ ਧਰਮ, ਹਰ ਜਾਤ, ਹਰ ਵਰਗ ਦਾ ਗਰੀਬ ਤੋਂ ਲੈ ਕੇ ਅਮੀਰ ਤੱਕ ਬੰਦਾ Punjab ਨੂੰ ਬਚਾਉਣ ਲਈ ਇਸ ਰੈਵੋਲੂਸ਼ਨ 'ਚ ਲੜਿਆ। ਦੋ ਹਜ਼ਾਰ ਸਤਾਰਾਂ ਦੀ ਲੜਾਈ ਬਾਈ, ਇਹ ਛੋਟੀ ਪੋਲੀਟੀਕਲ ਲੜਾਈ ਨਹੀਂ ਸੀ, ਇਹ ਤੇਰੀ ਦੋ ਹਜ਼ਾਰ ਬਾਰਾਂ ਵਾਲੀ ਪੀਪੀਪੀ ਦੀ ਲੜਾਈ ਨਹੀਂ ਸੀ, ਇਹ ਆਮ ਲੜਾਈ ਨਹੀਂ ਸੀ ਯਾਰ, ਇਹ ਬਹੁਤ ਵੱਡੀ ਲੜਾਈ ਸੀ। ਇੱਕ ਕ੍ਰਾਂਤੀ ਦਾ ਘਾਣ ਹੋ ਗਿਆ ਤੇ ਤੋਂ ਤੇਰੇ ਲਾਲਚ ਵਿੱਚ। ਜੇ ਤੇਰੇ ਨੇੜੇ ਤੇੜੇ ਦੇ ਕੋਈ ਤੇਰੇ ਸਾਥੀ ਤੈਨੂੰ ਨਹੀਂ ਦੱਸ ਰਹੇ ਬਾਈ, ਮੱਥਾ ਟੇਕ, ਆਪਣੇ ਮਾਤਾ ਜੀ ਨੂੰ ਲੈ ਕੇ ਆਈ ਬ੍ਰਦਰ, ਮੈਂ ਅੰਦਰ ਬੈਠ ਕੇ ਤੇਰੇ ਲਈ ਵੀ ਅਰਦਾਸ ਕੀਤੀ ਹੈ। ਆਪਣੇ ਮਾਤਾ ਜੀ ਨੂੰ ਲੈ ਕੇ ਇੱਥੇ ਆ, ਸਰੋਵਰ ਦੇ ਵਿੱਚ ਮੇਰੇ ਵੀਰ ਇਸ਼ਨਾਨ ਕਰ। ਜਿਹੜੀ ਗੱਦਾਰੀ ਤੇ ਤੋਂ ਹੋ ਗਈ ਹੈ ਲਾਲਚ ਵਿੱਚ, ਆਹੀ ਕਹਿ ਦੀ ਅੰਦਰ ਬਾਬਾ ਜੀ ਨੂੰ, ਬਾਬਾ ਜੀ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ।
ਕਾਹਦੀ ਮਾਫੀ, ਕਾਹਦੀ ਭੁੱਲ ਜੀ? ਮੈਥੋਂ ਗਲਤੀ ਕੀ ਹੋ ਗਈ?
ਪੰਜਾਬੀਆਂ ਨਾਲ ਗੱਦਾਰੀ ਕੀਤੀ।
ਮੈਂ ਕਿਹੜੀ ਮੈਂ ਕਿਹੜੀ ਗੱਦਾਰੀ ਕੀਤੀ ਜੀ? ਮੈਂ Punjab ਦਾ ਨੁਕਸਾਨ ਕੀ ਕੀਤਾ ਜੀ?
ਮੈਂ ਆਪਣਾ ਕਰੀਅਰ ਛੱਡ ਕੇ ਅੱਜ ਵੀ ਲੜਦਾ ਫਿਰਦਾ, ਮੈਂ ਉੱਥੇ ਹੀ ਖੜਾ, ਮੈਂ ਵਫਾਦਾਰ ਸਿਪਾਹੀ ਹਾਂ ਪਾਰਟੀ ਦਾ। ਜਿੱਥੇ ਮੇਰੀ ਡਿਊਟੀ ਲੱਗੂਗੀ ਮੈਂ ਲੜੂੰਗਾ। ਮੇਰੀ ਨਾਲ ਡਿਊਟੀ ਲਾਈ, ਤਿੰਨ ਸੌ ਰੈਲੀਆਂ ਕੀਤੀਆਂ ਮੈਂ, ਤਿੰਨ ਸੌ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਮੈਂ ਜਿਹੜਾ ਰੈਲੀਆਂ 'ਚ ਹੁੰਦਾ ਸੀ। ਮੈਂ ਮੇਰਾ ਤਾਂ ਗਲਾ ਵੀ ਬਹਿ ਗਿਆ ਸੀ ਉਦੋਂ, ਠੀਕ ਹੈ ਨਾ? ਇਹ ਕੋਈ ਗਦਾਰੀ ਹੈ? ਜਿਹੜਾ ਆਉਂਦਾ ਭਗਵੰਤ ਮਾਨ ਨੂੰ ਹਰਾਉਣਾ, ਭਗਵੰਤ ਮਾਨ ਨੂੰ ਹਰਾਉਣਾ, ਚਲੋ ਆਜੋ ਫਿਰ ਸੰਗਰੂਰ, welcome ਕਹਿਣਾ ਮੈਂ ਤਾਂ।
ਉਹਨਾਂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਜੋ ਦਿੱਲੀ ਵਾਲੇ ਦੇ ਚਾਕਰੀ ਕਰਦੇ।
ਦੇਖੋ ਜੀ, ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਹੈ ਨਾ, ਉਹ ਕਿਸੇ ਮਾਨਸਿਕ ਤੌਰ ਤੇ ਸਹੀ ਬੰਦੇ ਤਾਂ ਹੋ ਨਹੀਂ ਸਕਦੀ। ਮੈਨੂੰ ਲੱਗਦਾ ਜੱਸੀ ਜਸਰਾਜ ਨੂੰ ਟਿਕਟ ਦੀ ਨਹੀਂ, ਉਹਨੂੰ ਦਵਾਈ ਦੀ ਲੋੜ ਹੈ। ਮੈਂ ਕਹਿੰਦਾ ਅਕਾਲੀ ਕਾਂਗਰਸੀ ਜਿਹੜਾ ਮਰਜ਼ੀ ਆਵੇ, welcome, ਹਰੇਕ ਨੂੰ ਹੱਕ ਹੈ। ਉੱਨੀ ਮਈ ਨੂੰ ਲੋਕ ਦੱਸ ਦੇਣਗੇ ਕਿ ਕੌਣ Punjab ਦਾ ਗੱਦਾਰ ਹੈ, ਕੌਣ ਵਫਾਦਾਰ ਹੈ।
ਉਹ ਕਹਿੰਦੇ ਨੇ ਵੀ ਸੌਹਾਂ ਵੀ ਝੂਠੀਆਂ ਖਾਂਦੇ ਨੇ, ਅਰਵਿੰਦ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਸਹੁੰ ਖਾ ਲਈ, ਭਗਵੰਤ ਮਾਨ ਨੇ ਉਹਦੀ ਮਾਂ ਦੀ ਸਹੁੰ ਖਾ ਲਈ ਸ਼ਰਾਬ।
ਜੱਸੀ ਜੱਸੀ ਜਸਰਾਜ ਨੂੰ ਇਹ ਪਤਾ ਹੈ ਕਿ ਲਾਸਟ ਟਾਈਮ ਉਹ ਕਦੋਂ ਕਾਂਗਰਸੀਆਂ ਤੇ ਅਕਾਲੀਆਂ ਵਿਰੁੱਧ ਬੋਲਿਆ ਸੀ? ਜਦੋਂ ਦੇਖੋ ਆਮ ਆਦਮੀ ਪਾਰਟੀ ਦੇ ਵਿਰੁੱਧ ਹੀ ਬੋਲਦੇ ਰਹਿੰਦੇ ਆ, ਜਦੋਂ ਦੇਖੋ ਕੇਜਰੀਵਾਲ, ਭਗਵੰਤ ਮਾਨ, ਕੇਜਰੀਵਾਲ। ਮਾੜਾ ਕੀ ਕਰਤਾ ਜੀ ਅਸੀਂ? ਜੱਸੀ ਜਸਰਾਜ ਨੂੰ ਬੇਨਤੀ ਹੈ, ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਤਿਕੜਮਬਾਜ਼ੀਆਂ ਜਾਂ ਕੋਈ ਕਿਸੇ ਨੂੰ ਜੇ Punjab ਦੇ ਹੱਕ ਦੇ ਵਿੱਚ ਕੋਈ ਬੋਲਦਾ, ਜੇ ਉਹਨੂੰ ਤੁਸੀਂ ਹਰਾਉਣ ਆਏ ਹੋ ਤਾਂ ਆ ਜਾਓ ਨਾ, ਲੋਕ ਦੱਸ ਦੇਣਗੇ ਤੇਈ ਤਰੀਕ ਨੂੰ। ਮੈਂ ਬਹੁਤਾ ਜ਼ਿਆਦਾ ਇਸ ਇਸ ਮਾਮਲੇ 'ਚ ਮੈਂ ਆਪਣਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦਾ। ਜਦੋਂ ਮੈਂ ਆ ਗਿਆ, ਭਗਵੰਤ ਮਾਨ ਤਾਂ ਕੈਮਰੇ ਮੂਹਰੇ ਅੱਖ ਵੀ ਨਹੀਂ ਮਿਲਾ ਸਕਦਾ। ਲਓ ਜੀ, ਮੈਂ ਕੈਮਰੇ 'ਚ ਅੱਖ ਮਿਲਾ ਕੇ ਗੱਲ ਕਰਾਂ। ਜੱਸੀ ਜਸਰਾਜ ਜੀ, ਆ ਕੇ ਇੱਥੇ ਸੰਗਰੂਰ ਦੇ ਲੋਕਾਂ 'ਚ ਆਓ, ਆਪਦਾ ਪ੍ਰੋਗਰਾਮ ਦਿਓ, ਦੱਸੋ ਤੁਸੀਂ ਸੰਗਰੂਰ ਵਾਸਤੇ ਕੀ ਕੀਤਾ ਜਾਂ ਕੀ ਕਰੋ।
ਉਧਰ ਸੂਬੇ 'ਚ ਹੁਕਮਰਾਨ ਪਾਰਟੀ congress ਨੇ ਸੂਬੇ ਦੇ ਮੁੱਖ ਮੰਤਰੀ Captain Amarinder singh ਦੇ ਕਰੀਬੀ ਕੇਵਲ ਸਿੰਘ ਢਿੱਲੋਂ ਨੂੰ ਮੈਦਾਨ 'ਚ ਉਤਾਰਿਆ ਹੈ, ਜਦਕਿ ਇੱਥੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਤੇ ਪੀ ਡਬਲਿਊ ਡੀ ਮੰਤਰੀ ਵਿਜੇਂਦਰ ਸਿੰਗਲਾ ਵੀ ਟਿਕਟ ਦੀ ਰੇਸ ਵਿੱਚ ਸਨ।
ਕੇਵਲ ਢਿੱਲੋਂ ਨਾਲ ਇੱਕ ਤਰਾਸਦੀ ਰਹੀ ਹੈ ਕਿ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਬਰਨਾਲਾ ਤੋਂ ਵਿਧਾਨ ਸਭਾ ਦੀ ਚੋਣ ਜਿੱਤੇ, ਪਰ ਸਰਕਾਰ ਉਹਨਾਂ ਦੀ ਪਾਰਟੀ ਦੀ ਨਹੀਂ ਆਈ। ਦੋ ਹਜ਼ਾਰ ਸਤਾਰਾਂ 'ਚ ਸਰਕਾਰ ਆਈ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਤੋਂ ਦੋ ਹਜ਼ਾਰ ਚਾਰ ਸੌ ਬੱਤੀ ਵੋਟਾਂ ਦੇ ਨਾਲ ਉਹ ਚੋਣ ਹਾਰ ਗਏ। ਵੈਸੇ ਇੱਥੇ ਰਾਜਦੇਵ ਸਿੰਘ ਖਾਲਸਾ ਟਕਸਾਲੀ ਅਕਾਲੀ ਉਮੀਦਵਾਰ ਨੇ, ਜੋ ਉੱਨੀ ਸੌ ਉਨਾਨਵੇਂ 'ਚ ਇੱਥੋਂ ਅਕਾਲੀ ਦਲ ਮਾਨ ਵੱਲੋਂ ਚੋਣ ਜਿੱਤ ਚੁੱਕੇ ਨੇ।
ਸੌ ਫੀਸਦੀ ਜੀ, ਸਾਰੇ ਅਸੀਂ ਇਕੱਠੇ ਹਾਂ। ਸਾਰੇ ਅਸੀਂ ਭੈਣ ਭਰਾਵਾਂ ਦੇ ਤੌਰ ਤੇ, ਇੱਕ ਪਾਰਟੀ ਦੇ ਤੌਰ ਤੇ, ਇੱਕ ਡਿਸਪਲਿਨ ਪਾਰਟੀ ਸਾਡੀ ਹਾਈ ਕਮਾਂਡ ਆ। ਸਾਰਿਆਂ ਨੇ ਜੋ ਡਿਸਾਈਡ ਕਰਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਟਿਕਟ ਮੰਗਣ ਤੱਕ ਸਭ ਦਾ ਹੱਕ ਆ। ਜਦੋਂ ਹਾਈ ਕਮਾਂਡ ਟਿਕਟ ਦੇ ਦਿੰਦੇ, ਫਿਰ ਸਾਰੇ ਅਸੀਂ ਇਕੱਠੇ ਆ। ਬੀਬੀ ਭੱਠਲ ਜੀ ਦਾ ਵੀ ਹੁਣੇ, ਮੇਰੀ ਬਹੁਤ ਸਤਿਕਾਰਯੋਗ ਸਾਡੀ ਵੱਡੀ ਭੈਣ ਆ, ਹੁਣੇ ਮੈਂ ਮਿਲ ਕੇ ਆਇਆ। ਬੀਬੀ ਜੀ ਨੇ ਕਿਹਾ ਪੂਰਾ ਮੇਰਾ ਸਹਿਯੋਗ ਆ, ਮੈਂ ਡਟ ਕੇ ਤੁਹਾਡੇ ਨਾਲ ਚੱਲਾਂਗੀ, ਆਪਾਂ ਬਹੁਤ ਵੱਡੀ ਗਿਣਤੀ 'ਚ ਜਿੱਤਾਂਗੇ। ਬਜਿੰਦਰ ਸਿੰਗਲਾ ਜੀ ਨਾਲ ਕੱਲ੍ਹ ਮੇਰੀ ਗੱਲ ਹੋਈ ਆ, ਪੂਰਾ ਸਹਿਯੋਗ ਆ। ਰਜੀਆ ਸੁਲਤਾਨਾ ਜੀ ਪੂਰਾ ਸਹਿਯੋਗ ਆ, ਗੋਲਡੀ ਜੀ ਦਾ ਪੂਰਾ ਸਹਿਯੋਗ ਆ, ਬੀਬੀ ਹਰਚੰਦ ਕੌਰ ਜੀ ਦਾ ਪੂਰਾ ਸਹਿਯੋਗ ਆ, ਰਟੌਲ ਜੀ ਦਾ ਪੂਰਾ ਸਹਿਯੋਗ ਆ। ਸਾਰੇ ਇਲਾਕਿਆਂ 'ਚ ਸਭ ਦਾ ਸਾਡੇ ਨਾਲ ਸਹਿਯੋਗ ਆ। ਬੀਬੀ ਸਾਡੀ ਦਮਨ ਬਾਜਵਾ ਜੀ ਆ, ਉਹਨਾਂ ਨੂੰ ਇੰਨਾ ਉਤਸ਼ਾਹ ਹੈਗਾ, ਯੰਗਸਟਰ ਨੇ, ਉਹਨਾਂ ਨੇ ਕਿਹਾ ਵੀ ਯੂਥ ਵੱਲੋਂ ਅਸੀਂ ਪੂਰਾ ਅੰਕਲ ਚੱਕ ਦਿਆਂਗੇ ਤੁਸੀਂ। ਇੰਨਾ ਉਤਸ਼ਾਹ ਸਾਡੇ ਵਰਕਰਾਂ 'ਚ, ਕਿ ਇਹ ਬਹੁਤ ਵੱਡੀ, ਅਸੀਂ ਦੋ ਲੱਖ ਤਿੰਨ ਲੱਖ ਤੋਂ ਜ਼ਿਆਦਾ ਜਿੱਤ।
ਕਿ ਕਿਤੇ ਵੀ ਓ ਬੀ ਸੀ ਭਾਈਚਾਰੇ ਨੂੰ ਨੁਮਾਇੰਦਗੀ ਨਾ ਦੇਣਾ ਪਾਰਟੀ ਲਈ, ਮੈਂ ਮੰਨਦਾ ਕਿ ਬਹੁਤ ਵੱਡੀ ਇਹ ਮੰਦਭਾਗਾ ਫੈਸਲਾ ਪਾਰਟੀ ਦਾ, ਕਿ ਨਾ ਤਾਂ ਕੋਈ ਮੰਤਰੀ ਬਣਾਇਆ ਗਿਆ ਓ ਬੀ ਸੀ ਦੇ ਵਿੱਚੋਂ, ਨੌ ਐਮ ਐਲ ਏ ਨੇ ਇਹਨਾਂ ਨੂੰ, ਔਰ ਨਾ ਹੀ ਕੋਈ ਜ਼ਿਲ੍ਹਾ ਪ੍ਰਧਾਨ ਬਣਾਇਆ। ਜ਼ਿਲ੍ਹੇ ਦੇਖ ਲਓ ਕਿੰਨੇ ਨੇ ਸਾਡੇ Punjab ਦੇ ਵਿੱਚ, ਔਰ ਤੇਰਾਂ ਟਿਕਟਾਂ Punjab ਦੇ ਵਿੱਚ ਲੋਕ ਸਭਾ ਦੀਆਂ ਬਣਦੀਆਂ ਨੇ, ਨਾ ਹੀ ਕੋਈ ਟਿਕਟ ਦਿੱਤੀ ਗਈ ਆ ਓ ਬੀ ਸੀ ਨੂੰ। ਸੋ ਮੈਂ ਤਾਂ ਹੱਕ ਮੰਗ ਰਿਹਾ ਉਸ ਓ ਬੀ ਸੀ ਭਾਈਚਾਰਾ ਜਿਹੜਾ ਚੌਂਤੀ ਪਰਸੈਂਟ Punjab ਦੇ ਵਿੱਚ।
ਵੈਸੇ ਕੇਵਲ ਢਿੱਲੋਂ ਨੂੰ ਵਿਰੋਧੀਆਂ ਦੇ ਨਾਲ-ਨਾਲ ਘਰ ਤੋਂ ਵੀ ਬਗਾਵਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧੀਮਾਨ ਪਰਿਵਾਰ ਦਾ ਸੁਰਜੀਤ ਧੀਮਾਨ ਅਤੇ ਉਹਨਾਂ ਦੇ ਬੇਟੇ ਜਸਵਿੰਦਰ ਧੀਮਾਨ ਨੇ ਵਿਰੋਧੀਆਂ ਤੋਂ ਪਹਿਲਾਂ ਹੀ ਆਪ ਤਲਵਾਰਾਂ ਚੁੱਕ ਰੱਖੀਆਂ ਨੇ। ਟਿਕਟ ਨਾ ਮਿਲਣ ਤੋਂ ਨਾਰਾਜ਼ ਧੀਮਾਨ ਪਰਿਵਾਰ ਲਗਾਤਾਰ ਕਾਂਗਰਸੀ ਉਮੀਦਵਾਰ ਖਿਲਾਫ ਆਜ਼ਾਦ ਚੋਣ ਲੜਨ ਦੀਆਂ ਧਮਕੀਆਂ ਦੇ ਰਹੇ ਨੇ। ਪਿਛਲੇ ਇਤਿਹਾਸ ਤੇ ਜੇਕਰ ਝਾਤ ਮਾਰੀਏ ਤਾਂ ਸੰਗਰੂਰ ਸੀਟ ਤੇ ਅਕਾਲੀਆਂ ਦੀ ਝੰਡੀ ਰਹੀ ਏ। ਉੱਨੀ ਸੌ ਬਵੰਜਾ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਇੱਥੇ ਉੱਨੀ ਸੌ ਸਤਵੰਜਾ ਨੂੰ ਛੱਡ ਕੇ ਪੰਦਰਾਂ ਵਾਰ ਲੋਕ ਸਭਾ ਚੋਣ ਹੋਈ, ਜਿਸ ਵਿੱਚੋਂ ਚਾਰ ਵਾਰ congress ਤੇ ਛੇ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਫਤਿਹ ਹਾਸਲ ਕੀਤੀ। ਦੋ ਵਾਰ ਅਕਾਲੀ ਦਲ ਮਾਨ ਤੇ ਇੱਕ ਵਾਰ ਸੀ ਪੀ ਆਈ ਦਾ ਉਮੀਦਵਾਰ ਵੀ ਇੱਥੋਂ ਜੇਤੂ ਰਿਹਾ। ਪਿਛਲੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਬਦਲਾਅ ਦੀ ਹਨੇਰੀ 'ਚ bhagwant maan ਨੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ ਨੂੰ ਦੋ ਲੱਖ ਗਿਆਰਾਂ ਹਜ਼ਾਰ ਸੱਤ ਸੌ ਇੱਕੀ ਵੋਟਾਂ, ਯਾਨੀ ਕਿ ਕੁੱਲ ਵੋਟਾਂ ਦੇ ਵੀਹ ਇਸ਼ਾਰੀਆ ਚਾਰ ਤਿੰਨ ਫੀਸਦ ਨਾਲ ਹਰਾ ਦਿੱਤਾ ਸੀ। congress ਦਾ ਉਮੀਦਵਾਰ ਵਿਜੇ ਇੰਦਰ ਸਿੰਗਲਾ ਸਤਾਰਾਂ ਇਸ਼ਾਰੀਆ ਪੰਜ ਇੱਕ ਫੀਸਦ ਵੋਟਾਂ ਨਾਲ ਤੀਜੇ ਸਥਾਨ ਤੇ ਰਿਹਾ ਸੀ। ਮੌਜੂਦਾ ਸਮੇਂ 'ਚ ਸੰਗਰੂਰ ਦੇ ਨੌ ਵਿਧਾਨ ਸਭਾ ਹਲਕਿਆਂ 'ਚੋਂ ਸ਼੍ਰੋਮਣੀ ਅਕਾਲੀ ਦਲ ਕੋਲ ਲਹਿਰਾ, ਬਾਕੀ ਪੰਜ ਆਮ ਆਦਮੀ ਪਾਰਟੀ ਤੇ ਤਿੰਨ congress ਕੋਲ ਹਨ। ਪਰ ਇਹ ਦੇਸ਼ ਦਾ ਦੰਗਲ ਏ, ਜਿੱਥੇ ਮੋਦੀ ਲਹਿਰ ਬਨਾਮ ਰਾਹੁਲ ਗਾਂਧੀ ਦੇ ਜੋਸ਼ ਵਿੱਚ ਮੁਕਾਬਲਾ ਏ ਅਤੇ ਸਮੀਕਰਨ ਇਸੇ ਹਿਸਾਬ ਨਾਲ ਬਣਨਗੇ। Bureau report, Daily Post Punjabi.
Canada S D S ਪ੍ਰਣਾਲੀ ਦੇ ਅੰਦਰ ਇੱਕ ਸਾਲ ਦੀ ਫੀਸ, ਇੱਕ ਸਾਲ ਦੀ G I C ਅਤੇ ਆਇਲਟਸ ਵਿੱਚ ਛੇ ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ S D S scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।